ਸੋ ਸਾਡੇ ਨਾਲ ਬਹੁਤ ਹੀ ਸੀਨੀਅਰ ਜਰਨਲਿਸਟ ਜਿਹੜੇ ਪੂਨਮ ਬਾਠ ਜੁੜੇ ਨੇ। ਬਹੁਤ ਸਾਰੇ ਪੰਜਾਬ ਦੇ ਪ੍ਰੋਮੀਨੈਂਟ ਅਖਬਾਰ ਔਰ ਜਿਹੜੇ ਪ੍ਰੋਮੀਨੈਂਟ ਟੀਵੀ ਚੈਨਲਸ ਦੇ ਵਿੱਚ ਉਹ ਕੰਮ ਕਰ ਚੁੱਕੇ ਆ ਔਰ ਉਹਨਾਂ ਨੇ ਪੰਜਾਬ ਦਾ ਔਰ ਦੇਸ਼ ਦਾ ਉਹ ਦੌਰ ਦੇਖਿਆ ਜਦੋਂ ਜਰਨਲਿਜ਼ਮ ਬਹੁਤ ਫ੍ਰੀ ਸੀ, ਪੋਲੀਟੀਕਲ ਇੰਟਰਫੇਰੈਂਸ ਕਾਫੀ ਘੱਟ ਸੀ, ਲੇਕਿਨ ਅੱਜ ਕਿੰਨਾ ਚੇਂਜ ਹੋ ਗਿਆ, ਇਸ ਲਈ ਉਹਨਾਂ ਦੀ ਰਾਏ ਜਿਹੜੀ ਲੈਣੀ ਇੱਥੇ ਬਣਦੀ ਹੈ। ਬਹੁਤ ਬਹੁਤ ਸਵਾਗਤ ਹੈ ਪੂਨਮ ਬਾਠ ਜੀ ਤੁਹਾਡਾ।
Thank you Jagdeep ਜੀ।
ਪੂਨਮ ਜੀ, ਅਸੀਂ ਦੱਸ ਰਹੇ ਸੀ ਇੰਡੀਕੇਟਰ ਕੀ ਨੇ, ਪੈਮਾਨੇ ਕੀ ਨੇ, ਔਰ ਭਾਰਤ ਦੀ ਰੈਂਕਿੰਗ ਜਿਹੜੀ ਹੈ ਲਗਾਤਾਰ ਗਿਰ ਰਹੀ ਹੈ। ਪਿਛਲੇ 12 ਸਾਲ ਚ ਅਸੀਂ 28 ਰੈਂਕਿੰਗ ਜਿਹੜੀਆਂ ਨੇ ਉਹ ਗਵਾ ਚੁੱਕੇ ਹਾਂ। ਇਹਨੂੰ ਕਿਵੇਂ ਦੇਖਦੇ ਹੋ, ਕਿ ਜ਼ਿੰਮੇਵਾਰ ਕੌਣ ਹੈ?
ਜਗਦੀਪ ਜੀ, ਜਿਹੜੇ ਤੁਹਾਡੇ ਫਿਗਰਸ ਜਿਹੜੇ ਮੈਂ ਸੁਣੇ ਆ, ਸਟੈਟਿਸਟਿਕਸ ਸੁਣੇ ਆ, ਉਹ ਸੈਲਫ ਐਕਸਪਲੇਨੇਟਰੀ ਹੀ ਹੈਗੇ ਹੈ ਕਿ ਰੈਂਕਿੰਗ ਇਹਨਾਂ ਦੀ ਗਿਰੀ ਹੈਗੀ ਹੈ ਔਰ ਬਹੁਤ ਜ਼ਿਆਦਾ ਗਿਰੀ ਹੈ ਡਰਾਸਟਿਕਲੀ। ਇਹਦੀ ਸਭ ਤੋਂ ਵੱਡਾ ਵਜ੍ਹਾ ਤੇ ਇਹ ਹੈ ਕਿ ਇਲੈਕਟ੍ਰੋਨਿਕ ਮੀਡੀਆ ਵਿੱਚ these channels are corporate driven, ਕੰਪਨੀਆਂ ਦੇ ਕੋਲ ਇਹ ਚੈਨਲ ਚਲੇ ਗਏ ਆ ਔਰ ਇਹ ਜਿਹੜੇ ਰੈਵਨਿਊ ਮਾਡਲਸ ਹੈਗੇ ਆ, ਟੀਆਰਪੀਜ਼ ਹੈਗੀ ਆ, ਜਿੱਥੇ ਵੀ ਕੋਈ ਐਡਵਰਟਾਈਜ਼ਮੈਂਟ ਆਉਣੀ ਆ, ਜਿੱਥੇ ਵੀ ਕੋਈ ਹੋਰ ਤਰ੍ਹਾਂ ਦਾ ਜਿਹੜਾ ਹੈਗਾ ਆ ਕੋਈ ਮੋਨਿਟਰੀ ਬੈਨੀਫਿਟ ਜਿਹੜਾ ਇਹਨਾਂ ਨੂੰ ਚਾਹੀਦਾ ਆ, ਉੱਥੇ ਤੁਸੀਂ ਕੋਈ ਵੀ ਸਟੇਟਮੈਂਟ ਕਿਸੇ ਦੇ ਅਗੇਂਸਟ ਦੇ ਹੀ ਨਹੀਂ ਸਕਦੇ ਹੋ। You have to, ਮਤਲਬ ਮੈਨੂੰ ਇਹ ਲੱਗਦਾ ਹੈ ਕਿ it has become more of an advertising medium than an medium ਜਿੱਥੇ ਫ੍ਰੀ ਐਂਡ ਫੇਅਰ ਜਰਨਲਿਜ਼ਮ। ਮੈਂ ਇੰਡੀਅਨ ਐਕਸਪ੍ਰੈਸ, ਟ੍ਰਿਬਿਊਨ ਵਰਗੀਆਂ ਅਖਬਾਰਾਂ ਜਾਂ ਟਾਈਮਜ਼ ਨਾਓ ਵਰਗੇ ਚੈਨਲਾਂ 'ਚ ਕੰਮ ਕੀਤਾ ਆ, ਜਿੱਥੇ ਅਸੀਂ ਗਰਾਊਂਡ ਰਿਪੋਰਟ, ਮਤਲਬ ਇੱਕ ਮੈਨੂੰ ਇਹ ਕਹਿੰਦੇ ਹੋਏ ਵੀ ਬੜੀ ਦੁੱਖ ਦੀ ਇਹ ਕਹਿਣਾ ਪੈਂਦਾ ਆ ਕਿ ਅੱਜ ਕੱਲ ਉਹ ਸੱਚ ਨਹੀਂ, ਜੋ ਵੀ ਸੈਂਸੇਸ਼ਨਲ ਹੈ, ਜੋ ਵੀ ਸਕੈਂਡਲਸ ਹੈਗਾ ਆ, ਉਹ ਵਿਕਦਾ ਆ, ਚਾਹੇ ਉਹ ਕਿੰਨਾ ਵੀ ਝੂਠ ਹੋਏ। ਸੱਚ ਦੀ ਕੋਈ ਉਹ ਵੈਲਿਊ ਹੀ ਨਹੀਂ ਰਹਿ ਗਈ, ਆਥੈਂਟਿਸਿਟੀ ਦੀ ਕੋਈ ਉਹ ਵੈਲਿਊ ਹੀ ਨਹੀਂ ਰਹਿ ਗਈ। ਉਹਦੀ ਵਜ੍ਹਾ ਵੀ ਇਹੀ ਹੈਗੀ ਆ ਕਿ ਤੁਸੀਂ ਜੇ ਮੈਂ ਕੋਈ ਨੈਗੇਟਿਵ ਸਟੋਰੀ ਵੀ ਕੀਤੀ ਕਿ ਪੀਸੀਏ ਸਟੇਡੀਅਮ, ਇੱਕ ਇੰਟਰਨੈਸ਼ਨਲ ਸਟੇਡੀਅਮ ਜਿੱਥੇ ਇੰਟਰਨੈਸ਼ਨਲ ਮੈਚਸ ਹੁੰਦੇ ਆ, ਉੱਥੇ ਇੱਕ ਵਾਰ ਜਿਹੜੀ ਅਕਾਲੀ ਦਲ ਸਰਕਾਰ ਜਦ ਬਣੀ ਸੀਗੀ, 2007 ਦੀ ਗੱਲ ਹੈ, ਤੇ ਉਹਨਾਂ ਨੇ ਉੱਥੇ ਆਪਣੀ ਓਥ ਟੇਕਿੰਗ ਸੈਰੇਮਨੀ ਕਰਕੇ ਤੇ ਸਾਰਾ ਪਿਚ ਡੈਮੇਜ ਤੇ ਉੱਥੇ ਸਾਰਾ ਸੈਟਅਪ ਕੀਤਾ ਸੀ। ਤੇ ਜਦ ਮੈਂ ਉਹ ਸਟੋਰੀ ਕੀਤੀ ਤੇ ਅਗਲੇ ਦਿਨ ਜਦ ਮੈਂ ਬਾਦਲ ਸਾਹਿਬ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਪਿੱਛੇ ਮੁੜ ਕੇ ਮੇਰਾ, ਮੈਂ ਇਸ ਤਰ੍ਹਾਂ ਨਹੀਂ ਹੁੰਦਾ ਸੀ ਕਿ ਤੁਸੀਂ ਪਹੁੰਚ ਹੀ ਨਹੀਂ ਸਕਦੇ ਸੀ ਉਹਨਾਂ ਤੱਕ। ਤੁਸੀਂ ਉਹਨਾਂ ਨੂੰ ਮੈਂ ਪੁੱਛਿਆ, ਬਾਦਲ ਸਾਹਿਬ, ਇਹ ਕਿੱਦਾਂ ਇੱਕ ਇੰਟਰਨੈਸ਼ਨਲ ਸਟੇਡੀਅਮ 'ਚ ਤੁਸੀਂ ਇਸ ਤਰ੍ਹਾਂ ਦਾ oath taking the swearing in ceremony and see the damage that has been caused to a pitch where international matches are played? He said, "Biba ji, sorry." I mean, say it didn't take a minute. ਅੱਜ ਦੇ ਦੌਰ ਵਿੱਚ ਜਿੰਨੇ ਵੀ ਪੱਤਰਕਾਰ ਹੈ, ਮੈਨੂੰ ਨਹੀਂ ਲੱਗਦਾ ਕਿ ਪਹਿਲੀ ਤਾਂ ਗੱਲ ਤੱਕ ਉਹਨਾਂ ਨੂੰ ਸੀਐਮ ਤੱਕ ਪਹੁੰਚਣ ਦਾ ਵੀ ਉਹ ਹੋਊਗਾ। ਪਹਿਲੀ ਗੱਲ ਤਾਂ ਸੀਐਮ ਕਿਸੇ ਲੋਅਰ ਲੈਵਲ ਤੇ ਹੀ ਉਹਨਾਂ ਨੂੰ ਰਫਾ ਦਫਾ ਕਰ ਦੇਣਗੇ ਕਿ ਨਹੀਂ, ਇਹ ਕੋਈ ਉਹ ਨਹੀਂ ਹੈ। ਬਟ ਉਸ ਟਾਈਮ ਚਾਹੇ ਉਹ ਕਾਂਗਰਸ ਸਰਕਾਰ ਸੀ, ਤੁਸੀਂ ਇੱਕਦਮ ਕਿਤੇ ਵੀ ਜਾ ਕੇ ਆਪਣਾ ਮਾਈਕ ਲੈ ਕੇ ਤੁਸੀਂ ਕਹਿ ਸਕਦੇ ਸੀ, ਕੈਪਟਨ ਸਾਹਿਬ, ਆ ਫਲਾਂ ਸਵਾਲ ਹੈ, ਇਹ ਫਲਾਂ ਚੀਜ਼ ਹੈਗੀ ਆ। ਸੋ ਮੈਂ ਉਸ ਦੌਰ ਵਿੱਚ ਜਰਨਲਿਜ਼ਮ 'ਚ ਕੰਮ ਕੀਤਾ ਕਿ ਮੈਂ ਅੱਜ ਦੀ ਜਰਨਲਿਜ਼ਮ, ਚਾਹੇ ਉਹ ਸੋਸ਼ਲ ਮੀਡੀਆ ਆ, ਸੋਸ਼ਲ ਮੀਡੀਆ 'ਚ ਵੀ ਮੈਂ ਉਹਨੂੰ ਪੂਰਾ ਨਹੀਂ ਕਹੂੰਗੀ, ਜਨਰਲਾਈਜ਼ ਨਹੀਂ ਕਰੂੰਗੀ, ਕਿਉਂਕਿ ਕੁਝ ਚੈਨਲਸ ਹੈਗੇ ਆ ਸੋਸ਼ਲ ਮੀਡੀਆ 'ਚ ਵੀ which I feel they are Windows of fresh air, ਜਿੱਥੇ ਆਥੈਂਟਿਸਿਟੀ ਹੈਗੀ ਆ। Similarly, channels like Daily Post, ਜਿੱਥੇ ਮੈਨੂੰ ਇਹ ਲੱਗਦਾ ਆ ਕਿ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਹੈ, ਡੇਲੀ ਸ਼ੋ ਜਾਂ ਤੁਹਾਡੇ ਮੁੱਦੇ ਸਾਡੀ ਜ਼ਿੰਮੇਵਾਰੀ, because channel ਸਿਰਫ ਡਿਬੇਟ ਲਈ ਨਹੀਂ ਹੋਣੇ ਚਾਹੀਦੇ ਕਿ ਡਿਬੇਟ ਕਰ ਲਈ ਜੀ। ਇਹਦੇ 'ਚ ਤੁਸੀਂ ਕੀ ਇਨਫੋਰਮੇਸ਼ਨ, ਕੀ ਐਜੂਕੇਸ਼ਨ ਕਰ ਸਕਦੇ ਹੋ? Involvement of the people, grass roots ਦੀ ਜਿਹੜੀ ਇਨਵੋਲਵਮੈਂਟ ਹੈ, ਜਿਨ੍ਹਾਂ ਦੇ ਮੁੱਦੇ ਤੁਸੀਂ ਹਾਈਲਾਈਟ ਕਰ ਰਹੇ ਹੋ, ਜਿੱਦਾਂ ਤੁਸੀਂ ਕੁਝ ਸ਼ੋਜ਼ ਕਰਦੇ ਹੋ ਜਿੱਥੇ ਤੁਸੀਂ ਉਹਨਾਂ ਦੇ ਪੱਖ ਸੁਣਦੇ ਹੋ, ਉਹਨਾਂ ਦੀ ਕ੍ਰਿਟਿਸਿਜ਼ਮ ਵੀ ਜਿਹੜੀ ਤੁਸੀਂ ਕਿਹਾ ਹੈ ਕਿ ਤੁਸੀਂ ਉਹਨਾਂ ਦੀ ਮੱਦੇਨਜ਼ਰ ਦੇਖਦੇ ਹੋ, ਮੈਨੂੰ ਲੱਗਦਾ ਕਿ ਉਸ ਤਰ੍ਹਾਂ ਦੀ ਰਿਸਪੌਂਸਿਬਿਲਿਟੀ ਰਹਿਣੀ ਚਾਹੀਦੀ ਹੈ, because otherwise ਇਹ ਕੰਪਨੀ ਡਰਿਵਨ ਚੈਨਲ ਜਿਹੜੇ ਹੋ ਜਾਣਗੇ ਐਂਡ ਰੈਵਨਿਊ ਮਾਡਲਸ ਨੂੰ ਜਾਂ ਟੀਆਰਪੀਜ਼ ਨੂੰ ਸਪੋਰਟ ਕਰਨਾ ਹੈ, ਫਿਰ ਜਰਨਲਿਜ਼ਮ ਤੇ ਜਿਹੜੀ ਸਾਡੇ ਟਾਈਮ ਜਰਨਲਿਜ਼ਮ ਸੀ, ਸਾਡੇ ਐਡੀਟਰ ਇਨ ਚੀਫ ਕਹਿੰਦੇ ਸੀ ਇਨਵੈਸਟੀਗੇਟਿਵ ਜਰਨਲਿਜ਼ਮ ਕਰੋ, ਉਹਦੇ ਤੇ ਪੂਰੀ ਇਨਵੈਸਟੀਗੇਸ਼ਨ ਕਰੋ। ਜਦ ਮੈਂ ਨਿਕ ਆਨੰਦ ਦਾ ਕੇਸ, ਆਨੰਦ ਮਰਡਰ ਕੇਸ, ਮੇਨਕਾ ਦਾ ਅੰਕਲ ਦਾ ਕੇਸ ਕਵਰ ਕਰ ਰਹੀ ਸੀ, so my editor, the then editor, Mr. Kanwar Sandhu, he said ਵੀ ਇਸ ਕੇਸ ਨੂੰ ਆਪਾਂ ਓਜੇ ਸਿੰਪਸਨ ਕੇਸ ਦੀ ਤਰ੍ਹਾਂ ਕਵਰ ਕਰਨਾ ਹੈ, ਲਾਈਕ ਇਨ ਯੂਐਸ, ਕਿ people on the ground should say Nick Anand and his mother Indu Anand, ਕਿ ਇਹ ਕਨਵਿਕਟ ਹੋਣੇ ਚਾਹੀਦੇ ਕਿ ਐਕੁਇਟ ਹੋਣੇ ਚਾਹੀਦੇ ਆ। ਮਤਲਬ ਇੱਕ ਪਬਲਿਕ ਆਊਟਰੇਜ ਹੋਣਾ ਚਾਹੀਦਾ ਕਿ ਇਹਨਾਂ ਨੇ ਗਲਤੀ ਕੀਤੀ ਹੈ ਤੇ ਇਹਨਾਂ ਨੂੰ ਕਨਵਿਕਸ਼ਨ ਹੋਏ, ਜੇ ਗਲਤੀ ਨਹੀਂ ਹੈ ਇਹਨਾਂ ਨੂੰ ਬਰੀ ਕੀਤਾ ਜਾਏ। ਸੋ ਮਤਲਬ ਉਸ ਤਰ੍ਹਾਂ ਦੀ ਜਰਨਲਿਜ਼ਮ ਜਿਹੜੀ ਹੈਗੀ ਹੈ ਨਾ, ਮੈਨੂੰ ਲੱਗਦਾ ਹੈ ਕਿ investigative journalism is now on the decline. ਹੁਣ ਤਾਂ ਬਸ ਆ ਡਿਬੇਟਸ ਐਂਡ ਆਲ ਰਹਿ ਗਏ ਆ, ਜਗਦੀਪ ਜੀ। ਆਮ ਸੌਰੀ ਟੂ maybe I'm not echoing the right opinion, but
ਤਮਾਸ਼ਾ ਜ਼ਿਆਦਾ ਹੁੰਦਾ ਨਿਊਜ਼ ਰੂਮ 'ਚ ਔਰ Poonam ਜੀ, ਤਮਾਸ਼ਾ ਜ਼ਿਆਦਾ ਬਣ ਗਿਆ ਔਰ ਇਨਫੋਰਮ ਔਰ ਐਜੂਕੇਟਡ ਕਰਨਾ ਜਿਹੜਾ ਕਾਫੀ ਘੱਟ ਹੋਇਆ।